ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਹੈ ਜੀ Guru Kirpa Baker and Cafe, ਦਾਣਾ ਮੰਡੀ ਧਾਰੀਵਾਲ। ਜੇ ਤੁਸੀਂ ਧਾਰੀਵਾਲ ਸ਼ਹਿਰ ਦੇ ਵਾਸੀ ਜੇ, ਤੁਹਾਨੂੰ ਇੱਕ ਖਾਸ ਗੱਲ ਦੱਸਣ ਲੱਗਾ। ਇਹਨਾਂ ਦੀ ਬੇਕਰੀ ਤੇ ਆਪਣੀ ਤਿਆਰ ਕਰਦੇ ਆ ਤੇ ਵੈਜ ਆ, ਪਿਓਰ ਵੈਜ ਆ। ਹੋਰ ਖਾਸ ਗੱਲ ਤੁਹਾਨੂੰ ਮੈਂ ਦੱਸਦਾ ਅੰਦਰ ਜਾ ਕੇ। ਅੰਦਰ ਹਰ ਚੀਜ਼ ਸੋਹਣੀ ਸਮਿੱਟੀ 'ਚ ਲੱਗੀ ਆ। ਜਿਹੜੀ ਚੀਜ਼ ਹੁਣ ਮੈਨੂੰ ਬੜੀ ਖਾਸ ਲੱਗੀ ਆ, ਉਹ ਤੁਹਾਨੂੰ ਮੈਂ ਇਹ ਵਿਖਾਉਣ ਲੱਗਾ। ਇੱਧਰ ਵੇਖੋ, ਮਹਾਰਾਣੀ ਜਿੰਦਾ ਤੇ ਜੀਵਨ ਗਾਥਾ ਉੱਤੇ ਲੱਗੀ ਆ। ਹੋਰ ਵੀ ਬਹੁਤ ਸੋਹਣੀਆਂ ਕਿਤਾਬਾਂ ਸਾਇੰਸ ਦੀਆਂ ਨੇ, ਸਾਈਕੋਲੋਜੀ ਦੀਆਂ ਨੇ, ਫਿਲੋਸਫੀ ਦੀਆਂ ਨੇ, ਇਹ ਲੱਗੀਆਂ ਵਾ ਕਾਫੀ ਸ਼ੋਪ ਵਿੱਚ। ਆਪਾਂ ਕੌਫੀ ਪੀਓ ਤੇ ਨਾਲ ਤੁਸੀਂ ਕਿਤਾਬਾਂ ਪੜ੍ਹੋ। ਇਹ ਬਹੁਤ ਵਧੀਆ ਕਨਸੈਪਟ ਲੱਗਾ ਤੇ ਮੇਰੇ ਮਨ 'ਚ ਆਈ ਵੀ ਇੱਕ ਸ਼ਾਰਟ ਵੀਡੀਓ ਬਣਾ ਕੇ ਕ੍ਰੀਏਟ ਕਰਦੇ ਹਾਂ ਜੀ। ਜਿੰਨਾ ਚਿਰ ਤੁਹਾਡਾ ਆਰਡਰ ਚੱਲਦਾ ਵਾ, ਤੁਸੀਂ ਕਿਤਾਬਾਂ ਪੜ੍ਹੋ, ਨਾਲ ਕੌਫੀ ਪੀਓ, ਨਾਲ ਕਿਤਾਬਾਂ, ਤੇ ਤੁਹਾਡੀ ਜਿਹੜੀ ਆ ਮਨ ਦੀ ਦੁਰਦਸ਼ਾ ਵਾ, ਇੱਕਦਮ ਵਧੀਆ ਬਣ ਜਾਏਗੀ, ਸੋਹਣੀ ਬਣ ਜਾਏਗੀ। ਤੁਹਾਨੂੰ ਜਿਹੜਾ ਮਜ਼ਾ ਆਏਗਾ, ਆਪਣੀ ਜ਼ਿੰਦਗੀ ਵਿੱਚ ਵੀ ਕੁਛ ਨਾ ਕੁਛ ਗ੍ਰਹਿਣ ਹੋਏਗਾ ਤੇ ਢਿੱਡ ਵਿੱਚ ਵੀ ਜਿਹੜੀ ਕੌਫੀ ਜਾਂਦੀ ਆ, ਤੁਹਾਨੂੰ ਉਹ ਬੈਨੀਫਿਟ ਦੇਗੀ, ਤੁਹਾਡੇ ਵਿਚਾਰ ਵਧੀਆ ਰਹਿਣਗੇ। ਇਹ ਹੀ ਮੇਰਾ ਜਿਹੜਾ ਮੁੱਦਾ ਵੀਡੀਓ ਦਾ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।